ਲਾਸਟ ਮੰਡੇ ਨੂੰ ਤੁਹਾਨੂੰ ਇਮੀਗ੍ਰੇਸ਼ਨ ਤੋਂ ਕਾਲ ਆਂਦਾ, ਮੁੰਡਾ Punjab ਮੋਗੇ ਤੋਂ ਹੈ, ਮੁੰਡਾ ਤਕਰੀਬਨ ਦੋ ਸਾਲ ਤੋਂ New Zealand ਦੇ ਵਿੱਚ ਰਹਿ ਰਿਹਾ ਹੈ।
ਜੀ।
ਤੁਹਾਨੂੰ ਇਮੀਗ੍ਰੇਸ਼ਨ ਦਾ ਲਾਸਟ ਮੰਡੇ ਕੀ ਕਾਲ ਆਂਦਾ ਇਨ ਦਾ ਮਾਰਨਿੰਗ?
ਸੋ ਮੈਨੂੰ ਮੰਡੇ ਸਵੇਰੇ ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਦਾ ਕਾਲ ਆਉਂਦਾ ਕਿ ਅਸੀਂ ਤੁਹਾਡੇ ਕਲਾਇੰਟ ਨੂੰ ਅਰੈਸਟ ਕਰ ਲਿਆ ਵਾ, ਡਿਪੋਰਟੇਸ਼ਨ ਆਰਡਰ ਸਰਵ ਕਰ ਦਿੱਤਾ ਵਾ ਐਂਡ ਅਸੀਂ ਉਹਨੂੰ ਡਿਪੋਰਟ ਕਰਨ ਲੱਗੇ ਹਾਂ।
ਹੂੰ
ਤਾਂ ਫਿਰ ਮੈਂ ਇਮੀਗ੍ਰੇਸ਼ਨ ਨੂੰ ਪੁੱਛਿਆ ਕਿ ਕਿਸ ਬੇਸਿਸ ਤੇ ਤੁਸੀਂ ਮੇਰੇ ਕਲਾਇੰਟ ਨੂੰ ਚੱਕ ਰਹੇ ਆ, ਡਿਪੋਰਟ ਕਰ ਰਹੇ ਆ?
ਹੂੰ
um ਐਂਡ ਉਹ ਕਹਿ ਰਹੇ ਕਿ ਉਹ ਕਲਾਇੰਟ ਅਨਲੌਫੁਲ ਆ, ਹਨਾ, ਕਿ ਉਹਨਾਂ ਉਹਦਾ ਵੀਜ਼ਾ ਐਕਸਪਾਇਰ ਹੋਇਆ।
ਹੂੰ ਅੱਛਾ, ਜਦੋਂ ਤੁਹਾਡੀ ਗੱਲ ਹੋ ਜਾਂਦੀ ਹੈ ਪੁਲਿਸ ਦੇ ਨਾਲ ਜਾਂ ਪੁਲਿਸ ਸਟੇਸ਼ਨ, ਜੋ ਵੀ ਤੁਹਾਡੀ ਗੱਲ ਹੋਈ, ਤੇ ਤੁਹਾਡਾ ਮੂਡ ਕੀ ਸੀ ਉਸ ਟਾਈਮ?
ਮੈਂ ਓਨੈਸਟਲੀ ਦੱਸਦੀ, ਮੈਂ ਬਹੁਤ ਸਟ੍ਰੈਸਡ ਆਊਟ ਸੀ।
ਜਦੋਂ ਸਾਰੀ ਹੈਪਨਿੰਗ ਹੋ ਗਈ, ਮੁੰਡਾ ਪਲੇਨ ਦੇ ਵਿੱਚ ਬੈਠ ਗਿਆ, ਉਹਦੀ ਅਹ, ਸਾਰੀ ਫਾਈਲ ਉਹਨਾਂ ਨੇ ਕਲੀਅਰ ਕਰਕੇ ਵਾਪਸ ਉਹਨੂੰ ਭੇਜਤਾ, ਮੁੰਡਾ ਪਲੇਨ 'ਚ ਹੈ, ਤੁਸੀਂ ਇੱਥੇ ਐਫਰਟ ਕਰ ਰਹੇ ਹੋ।
ਹੂੰ ਹੂੰ
ਕੀ ਤੁਹਾਨੂੰ ਪਤਾ ਸੀ ਕਿ ਮੈਂ ਉਹਨੂੰ ਸੇਵ ਕਰ ਪਾਵਾਂਗਾ? ਹੂੰ
ਔਰ ਮੈਂ ਸ਼ੋਰ ਸੀ ਕਿ ਦੇ ਕਿ ਇਮੀਗ੍ਰੇਸ਼ਨ ਗਲਤੀ ਕਰ ਰਹੀ ਆ।
ਹੂੰ
ਇੱਕ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਔਰ ਮੈਨੂੰ ਸਵੇਰੇ ਅਰਜੈਂਸੀ ਚ ਚਾਹੀਦਾ ਆਨਸਰ ਚਾਹੀਦਾ, ਅਦਰਵਾਈਜ਼ ਮੈਂ ਆਪਣਾ ਨੈਕਸਟ ਸਟੈਪ ਉਸ ਵੇ ਨਾਲ ਡਿਸਾਈਡ ਕਰੂੰਗੀ।
ਆਨਸਰ ਚਾਹੀਦਾ ਜੀ। ਹੈਲੋ ਕਰਨ ਤੋਂ ਬਾਅਦ ਕੀ ਉਧਰੋਂ ਆਵਾਜ਼ ਆਈ?
um ਕਿ firstly we would like to apologize
O great.
and ਅਸੀਂ ਕਹਿੰਦੇ ਕਿ ਕੋਈ ਐਕਸਕਿਊਜ਼ ਨਹੀਂ ਦੇਣਾ ਚਾਹੁੰਦੇ, ਅਸੀਂ ਮੰਨਦੇ ਹਾਂ ਅਸੀਂ ਗਲਤ ਹਾਂ, ਸਾਡੇ ਆਫਿਸਰਸ ਤੋਂ ਗਲਤੀ ਹੋਈ ਆ, ਐਂਡ ਬਟ ਸਾਨੂੰ ਇਹ ਸੀ ਕਿ ਅਸੀਂ ਫਟਾਫਟ ਕਲਾਇੰਟ ਨੂੰ ਦੱਸ ਸਕੀਏ।
ਹੂੰ ਹੂੰ ਹੋਈ ਹੈ। ਹੂੰ ਹੂੰ
ਇੰਨੇ ਐਕਸਾਈਟਡ ਸੀ ਤਾਂ ਉਹਨਾਂ ਨੂੰ ਇਹ ਨਹੀਂ ਸੀ ਸਮਝ ਲੱਗ ਰਿਹਾ ਕਿ ਹੁਣ ਮੈਂ ਇਮੀਗ੍ਰੇਸ਼ਨ India ਵਾਲੀ ਕਲੀਅਰ ਕਰਾਂ ਜਾਂ ਮੈਂ ਸਿੱਧਾ ਵਾਪਸੀ ਦੀ ਫਲਾਈਟ ਫਲਾਈਟ ਤੇ ਬਹਿ ਜਾਊਂਗਾ।
ਹੂੰ ਬਸ ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ, ਮੈਂ ਹਾਂ ਲਾਡੀ ਸਿੰਘ ਪਟਿਆਲਾ। ਮੈਨੂੰ ਲੱਗਦਾ ਕਿ New Zealand ਦੇ ਵਿੱਚ ਇਹ ਬਹੁਤ ਵੱਡੀ ਅਪਡੇਟ ਹੈ ਤੇ ਅਪਡੇਟ ਜੇ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਜ਼ਰੂਰ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਟਾਈਪ ਕਰਨਾ, ਸਾਨੂੰ ਦੱਸਣਾ ਕਿ ਜਿਹੜੀ ਕੁੜੀ ਮੇਰੇ ਨਾਲ ਹੈ ਪੰਜਾਬਣ, ਇੱਥੇ ਦੀ ਜੰਮਪਲ ਸ਼ਰਨ ਕੌਰ ਸੰਧੂ, ਹੈਮਿਲਟਨ ਦੇ ਬਿਲਕੁਲ ਨੇੜੇ ਕੈਂਬਰਿਜ ਦੇ ਵਿੱਚ ਰਹਿਣ ਵਾਲੀ ਹੈ, ਜੰਮਪਲ ਹੈ New Zealand ਦੀ, ਇੱਕ ਮੁੰਡੇ ਦੀ ਦੁਬਾਰਾ ਜਾਨ ਬਚਾਉਣ ਦੇ ਵਿੱਚ ਹੋਈ ਹੈ ਸਫਲ। ਜਾਨ ਕਿਸ ਤਰ੍ਹਾਂ ਦੀ ਬਚਾਈ ਹੈ? ਮੁੰਡੇ ਨੂੰ ਇਮੀਗ੍ਰੇਸ਼ਨ ਨੇ ਡਿਪੋਰਟ ਕਰਤਾ ਸੀਗਾ, ਚਾਰ ਦਿਨਾਂ ਦੇ ਵਿੱਚ ਮੁੰਡੇ ਨੂੰ ਵਾਪਸ ਲਿਆਉਣ ਦਾ ਇਹਨਾਂ ਨੇ ਕੀਤਾ ਬਹੁਤ ਵੱਡਾ ਯਤਨ ਤੇ ਯਤਨ ਇਹਨਾਂ ਦਾ ਹੋਇਆ ਕਾਮਯਾਬ। ਸਾਰੀ ਗੱਲਾਂ ਬਾਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਛੋਟੇ ਜਿਹੇ ਪੋਡਕਾਸਟ ਦੇ ਵਿੱਚ। ਸਭ ਤੋਂ ਪਹਿਲਾਂ ਸ਼ਰਨ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਦੱਸੋ ਭਾਜੀ।
ਚੜ੍ਹਦੀ ਕਲਾ। ਸ਼ਰਨ, ਇਹ ਹੈਪਨਿੰਗ ਕਿਵੇਂ ਹੁੰਦੀ ਹੈ? ਜਿਵੇਂ ਲਾਸਟ ਮੰਡੇ ਦੀ ਆਪਾਂ ਗੱਲ ਕਰਦੇ ਹਾਂ, ਲਾਸਟ ਮੰਡੇ ਨੂੰ ਤੁਹਾਨੂੰ ਇਮੀਗ੍ਰੇਸ਼ਨ ਤੋਂ ਕਾਲ ਆਂਦਾ, ਮੁੰਡਾ Punjab ਮੋਗੇ ਤੋਂ ਹੈ, ਮੁੰਡਾ ਤਕਰੀਬਨ ਦੋ ਸਾਲ ਤੋਂ New Zealand ਦੇ ਵਿੱਚ ਰਹਿ ਰਿਹਾ ਹੈ, ਐਕਰੀਡਿਟਡ ਵੀਜ਼ੇ ਦੇ ਉੱਤੇ ਉਹ ਉੱਥੇ ਆਉਂਦਾ ਹੈ, ਠੀਕ ਹੈ ਜੀ।
ਹੂੰ ਜੀ।
ਤੁਹਾਨੂੰ ਇਮੀਗ੍ਰੇਸ਼ਨ ਦਾ ਲਾਸਟ ਮੰਡੇ ਕੀ ਕਾਲ ਆਉਂਦਾ ਇਨ ਦਾ ਮਾਰਨਿੰਗ?
ਸੋ ਮੈਨੂੰ ਮੰਡੇ ਸਵੇਰੇ ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਦਾ ਕਾਲ ਆਉਂਦਾ ਕਿ ਅਸੀਂ ਤੁਹਾਡੇ ਕਲਾਇੰਟ ਨੂੰ ਅਰੈਸਟ ਕਰ ਲਿਆ ਵਾ, ਡਿਪੋਰਟੇਸ਼ਨ ਆਰਡਰ ਸਰਵ ਕਰ ਦਿੱਤਾ ਵਾ ਐਂਡ ਅਸੀਂ ਉਹਨੂੰ ਡਿਪੋਰਟ ਕਰਨ ਲੱਗੇ ਆ।
ਹੂੰ ਅੱਛਾ, ਡਿਪੋਰਟ ਕਰਨ ਲੱਗੇ ਹਾਂ, ਠੀਕ ਹੈ।
ਜੀ।
ਇਹ ਤੁਹਾਨੂੰ ਸਿੱਧਾ ਇਮੀਗ੍ਰੇਸ਼ਨ ਤੋਂ ਕਾਲ ਆਉਂਦਾ ਹੈ?
ਜੀ ਜੀ, ਸਵੇਰੇ ਸਾਢੇ ਅੱਠ ਵਜੇ ਮੰਡੇ ਮਾਰਨਿੰਗ।
ਹੂੰ ਕੀ ਮੁੰਡਾ ਤੁਹਾਡਾ ਪਹਿਲਾਂ ਤੋਂ ਹੀ ਕਲਾਇੰਟ ਸੀ?
ਜੀ, ਸੋ ਅਸੀਂ ਉਹਨਾਂ ਦੀ ਰੀਕਨਸੀਡਰੇਸ਼ਨ ਐਪਲੀਕੇਸ਼ਨ ਕਰ ਰਹੇ ਸੀ ਸਟੂਡੈਂਟ ਵੀਜ਼ੇ ਦੀ, ਜੋ ਕਿ ਹਜੇ ਹਫ਼ਤਾ ਕੁ ਪਹਿਲਾਂ ਪੰਦਰਾਂ ਸਤੰਬਰ ਨੂੰ ਹੀ ਡਿਕਲਾਈਨ ਹੋ ਕੇ ਹਟੀ ਆ।
ਜੀ ਜੀ ਠੀਕ ਹੈ ਜੀ, week before।
ਜੀ, one week before, exactly one week before ਪੰਦਰਾਂ ਨੂੰ ਡਿਕਲਾਈਨ ਹੋਈ ਆ।
ਜੀ ਜੀ
ਐਂਡ ਉਸ ਟਾਈਮ ਜਦੋਂ ਡਿਕਲਾਈਨ ਹੋਈ ਆ, ਉਹਦਾ ਇੰਟਰਮ ਵੀਜ਼ਾ ਐਕਸਪਾਇਰ ਹੋ ਚੁੱਕਾ ਸੀ।
ਠੀਕ ਹੈ।
ਠੀਕ ਹੈ ਜੀ। ਸੋ ਮੈਨੂੰ ਬਾਈ ਸਤੰਬਰ ਨੂੰ ਸਵੇਰੇ ਸਵੇਰੇ ਕਾਲ ਆਉਂਦੀ ਆ, ਹਨਾ, ਤਾਂ ਫਿਰ ਮੈਂ ਇਮੀਗ੍ਰੇਸ਼ਨ ਨੂੰ ਪੁੱਛਿਆ ਕਿ ਕਿਸ ਬੇਸਿਸ ਤੇ ਤੁਸੀਂ ਮੇਰੇ ਕਲਾਇੰਟ ਨੂੰ ਚੱਕ ਰਹੇ ਆ, ਡਿਪੋਰਟ ਕਰ ਰਹੇ ਆ?
ਹੂੰ ਹੂੰ
um ਐਂਡ ਉਹ ਕਹਿ ਰਹੇ ਕਿ ਉਹ ਕਲਾਇੰਟ ਅਨਲੌਫੁਲ ਆ, ਹਨਾ, ਕਿ ਉਹਨਾਂ ਉਹਦਾ ਵੀਜ਼ਾ ਐਕਸਪਾਇਰ ਹੋਇਆ।
ਹੂੰ
ਸੋ ਮੈਂ ਉਹਨਾਂ ਨੂੰ ਕਲੀਅਰਲੀ ਇਹ ਗੱਲ ਕਹੀ ਕਿ ਦੇਖੋ, ਪੰਦਰਾਂ ਨੂੰ ਹੀ ਉਹਦੀ ਫਾਈਲ ਦਾ ਡਿਸੀਜਨ ਆਇਆ ਜੀ, ਉਹਨਾਂ ਕੋਲ ਟਾਈਮ ਪੀਰੀਅਡ ਆ ਕਿ ਉਹ ਆਪਣਾ ਨੈਕਸਟ ਸਟੈਪ, ਆਪਣੀ ਅਪੀਲ ਜੋ ਵੀ ਉਹ ਕਰਨਾ ਚਾਹੁੰਦੇ, ਟਾਈਮ ਹੈਗਾ ਵਾ।
ਜੀ ਜੀ ਹੂੰ
ਸੋ ਤੁਸੀਂ ਕਿਸ ਬੇਸਿਸ ਤੇ? ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਉਹਨਾਂ ਦਾ ਇੰਟਰਮ ਐਕਸਪਾਇਰ ਹੋ ਚੁੱਕਾ ਵਾ, ਬਤਾਲੀ ਡੇਜ਼ ਦਾ ਜਿਹੜਾ ਪੀਰੀਅਡ ਉਹ ਖਤਮ ਹੋ ਗਿਆ ਵਾ ਕਿਉਂਕਿ ਇੰਟਰਮ ਐਕਸਪਾਇਰ ਹੋ ਗਿਆ, ਤਾਂ ਪੰਦਰਾਂ ਨੂੰ ਡਿਸੀਜਨ ਆ ਗਿਆ, ਸੋ ਅਸੀਂ ਅੱਜ ਤੁਹਾਡੇ ਕਲਾਇੰਟ ਨੂੰ ਅਰੈਸਟ ਕਰਕੇ ਡਿਪੋਰਟ ਕਰ ਰਹੇ ਹਾਂ।
ਹੂੰ ਜੀ ਇਹ ਸਾਰੀ ਗੱਲ ਮੰਡੇ ਮਾਰਨਿੰਗ ਦੀ ਹੈ?
ਜੀ, ਇਹ ਸਾਰੀ ਗੱਲ ਮੰਡੇ ਮਾਰਨਿੰਗ ਦੀ ਆ।
ਹੂੰ
ਤਾਂ ਫਿਰ ਮੈਨੂੰ ਇਮੀਗ੍ਰੇਸ਼ਨ ਨੇ ਦੱਸਿਆ ਕਿ ਤੁਸੀਂ ਹੁਣ ਕੁਝ ਨਹੀਂ ਕਰ ਸਕਦੇ ਇਸ ਬਾਰੇ, ਤੁਸੀਂ ਸਿਰਫ ਇੱਕ ਅਪੀਲ ਕਰ ਸਕਦੇ ਮਿਨਿਸਟਰ ਨੂੰ, ਕੋਈ ਆਈਪੀਟੀ ਅਪੀਲ ਸੈਕਸ਼ਨ ਇਕਸਠ, ਤੁਸੀਂ ਕੁਝ ਨਹੀਂ ਕਰ ਸਕਦੇ, ਜਸਟ ਮਿਨਿਸਟਰ ਨੂੰ ਅਪੀਲ ਕਰ ਸਕਦੇ।
ਜੀ। ਜਦੋਂ ਤੁਹਾਨੂੰ ਇਮੀਗ੍ਰੇਸ਼ਨ ਨੇ ਕਾਲ ਕੀਤੀ, ਤੁਹਾਡਾ ਕਲਾਇੰਟ ਅਰੈਸਟ ਹੋ ਜਾਂਦਾ ਹੈ, ਕੀ ਤੁਹਾਡੀ ਆਪਣੇ ਕਲਾਇੰਟ ਨਾਲ ਗੱਲ ਹੁੰਦੀ ਹੈ ਉਸ ਦੌਰਾਨ?
ਹੂੰ ਪਹਿਲੀ ਕਾਲ 'ਚ ਨਹੀਂ, ਫਿਰ ਮੈਨੂੰ ਦੂਜੀ ਵਾਰੀ ਕਾਲ ਆਉਂਦੀ ਆ ਕਿ ਅਸੀਂ ਤੁਹਾਡੇ ਕਲਾਇੰਟ ਦੀ ਹੁਣ ਡਿਪੋਰਟੇਸ਼ਨ ਵਾਲੀ ਇੰਟਰਵਿਊ ਲੈਣੀ ਆ ਔਰ ਉਹ ਇੰਟਰਵਿਊ ਦੇਣ ਤੋਂ ਪਹਿਲਾਂ ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ।
ਹੂੰ ਜੀ ਹੂੰ
ਸੋ ਇਹ ਕਾਲ ਆਉਂਦੀ ਆ ਮੈਨੂੰ ਨੌ ਨੌ ਵਜੇ, ਨੌ ਨੌ ਸਾਢੇ ਨੌ ਦੇ ਆਸ-ਪਾਸ।
ਜੀ।
ਤੇ ਫਿਰ ਮੈਨੂੰ ਮੇਰੇ ਉਸ ਟਾਈਮ ਫਿਰ ਉਸੇ ਇਮੀਗ੍ਰੇਸ਼ਨ ਦੇ ਫੋਨ ਤੋਂ ਹੀ ਮੇਰੀ ਕਲਾਇੰਟ ਨਾਲ ਗੱਲ ਹੁੰਦੀ ਆ ਕਿ ਉਹ ਕਹਿੰਦੇ ਕਿ ਦੀਦੀ, ਮੇਰੇ ਨਾਲ ਇੱਦਾਂ ਇੱਦਾਂ ਹੋ ਗਿਆ, ਆਹ ਸਿਚੁਏਸ਼ਨ ਆ, ਸਵੇਰੇ ਮੇਰੇ ਘਰੇ ਆਣ ਕੇ ਮੈਨੂੰ ਅਰੈਸਟ ਕਰਕੇ ਲੈ ਗਏ ਆ ਐਂਡ ਹੁਣ ਇਹ ਕਹਿੰਦੇ ਮੇਰੀ ਇੰਟਰਵਿਊ ਲੈਣੀ ਆ ਕਿ ਮੈਂ ਕੀ ਦੱਸਾਂ, ਕੀ ਕਰਾਂ, ਹਨਾ।
ਹੂੰ ਹੂੰ ਜੀ
ਸੋ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਨਾ ਵੀ ਤੁਸੀਂ ਜੋ ਹੈਗਾ ਸੱਚ, ਜੋ ਜਿੱਦਾਂ ਵੀ ਹੈ ਤੁਹਾਡੀ ਫਾਈਲ ਦਾ, ਤੁਸੀਂ ਦੱਸ ਦਿਓ ਐਂਡ ਤੁਸੀਂ ਉਹਨਾਂ ਨੂੰ ਇਹ ਵੀ ਦੱਸ ਦਿਓ ਕਿ ਹਜੇ ਪੰਦਰਾਂ ਨੂੰ ਮੇਰਾ ਡਿਸੀਜਨ ਸੀ ਐਂਡ ਅਸੀਂ ਪ੍ਰਿਪੇਅਰ ਕਰ ਰਹੇ ਸੀ ਨੈਕਸਟ ਸਟੈਪਸ, ਕਿ ਉਸ ਤੋਂ ਪਹਿਲਾਂ ਤੁਸੀਂ ਮੈਨੂੰ ਮੌਕਾ ਹੀ ਨਹੀਂ ਦਿੱਤਾ ਕੁਝ ਕਰਨ ਦਾ। ਤੁਸੀਂ ਮੈਨੂੰ, ਮੈਂ ਤਾਂ ਘਰੇ, ਉਹ ਲਾਈਕ ਉਹ ਤਾਂ ਬੰਦਾ ਘਰੇ ਬੈਠਾ ਸੀ ਵਿਚਾਰਾ, ਕੁਝ ਨਹੀਂ ਕਰ ਰਿਹਾ ਐਂਡ ਉਹਨੂੰ ਇਮੀਗ੍ਰੇਸ਼ਨ ਨੇ ਇੰਨੀ ਕੁਇਕਲੀ ਅਰੈਸਟ ਕੀਤਾ।
ਹੂੰ ਜੀ, ਇਨ ਦਾ ਮਾਰਨਿੰਗ।
ਹਾਂਜੀ, in the morning, in the morning, yes.
ਹੂੰ ਮੈਂ ਸਾਰੇ ਦਰਸ਼ਕਾਂ ਨੂੰ ਇੱਥੇ ਵੀ ਦੱਸਣਾ ਚਾਹਾਂਗਾ ਰੇਡੀਓ ਸਾਡੇ ਵਾਲੇ ਦੇ ਮਾਧਿਅਮ ਰਾਹੀਂ ਕਿ ਸ਼ਰਨ ਕੌਰ ਸੰਧੂ ਨੇ ਬੜੇ ਵੱਡੇ ਪੱਧਰ ਦੇ ਉੱਤੇ ਜੌਬ ਕੀਤੀ ਇਮੀਗ੍ਰੇਸ਼ਨ ਦੇ ਉੱਤੇ ਤੇ ਅੱਜ ਕੱਲ ਲੀਗਲ ਐਸੋਸੀਏਟਸ ਦੇ ਨਾਲ ਵਰਕਿੰਗ ਕਰ ਰਹੇ ਹੈ।
Hamilton ਦੇ ਵਿੱਚ ਇਹਨਾਂ ਦਾ ਬਹੁਤ ਹੀ ਖੂਬਸੂਰਤ ਤੇ ਬੜਾ ਬਿਹਤਰੀਨ ਆਫਿਸ ਵੀ ਹੈ। ਸੇਵਾਵਾਂ ਉਪਲਬਧ ਨੇ, ਸੇਵਾਵਾਂ ਕਰਦੇ ਨੇ। ਜਿਹੜਾ ਐਕਸਪੀਰੀਅੰਸ ਇਹਨਾਂ ਨੇ ਗੇਨ ਕੀਤਾ ਇਮੀਗ੍ਰੇਸ਼ਨ ਦੀ ਨੌਕਰੀ ਦੇ ਦੌਰਾਨ, ਉਸੇ ਐਕਸਪੀਰੀਅੰਸ ਦੇ ਤਹਿਤ ਇਹਨਾਂ ਨੇ ਉਸ ਮੁੰਡੇ ਨੂੰ ਉਹਦੀ ਜਾਨ ਬਚਾਈ, ਉਹਨੂੰ ਚਾਰ ਦਿਨਾਂ ਦੇ ਵਿੱਚ New Zealand ਦੇ ਵਿੱਚ ਵਾਪਸ ਲਿਆਉਣ ਦੇ ਵਿੱਚ ਸਫਲ ਰਹੇ। ਵੱਡੀ ਫਾਈਟ ਕੀਤੀ ਇਮੀਗ੍ਰੇਸ਼ਨ ਨਾਲ, ਪੂਰੀ ਟੀਮ ਨਾਲ।
ਜੀ।
ਜੀ।
ਜੀ, ਫਿਰ ਉਸ ਤੋਂ ਬਾਅਦ ਆਬਵੀਅਸਲੀ ਅਸੀਂ ਰਾਤ ਸਾਰੀ ਟੀਮ ਨੇ ਬੈਠ ਕੇ, ਆਫਟਰ ਉਹਦੀ ਇੰਟਰਵਿਊ ਪ੍ਰੈਪਰੇਸ਼ਨ ਕਰਵਾ ਲਈ, ਸਾਰੀ ਟੀਮ ਨੇ ਬੈਠ ਕੇ ਨੈਕਸਟ ਸਟੈਪਸ ਡਿਸਾਈਡ ਕੀਤੇ ਕਿ ਫਟਾਫਟ ਹੁਣ ਸਾਡੇ ਕੋਲ ਬਹੁਤ ਸ਼ੋਰਟ ਟਾਈਮ ਹੁੰਦਾ।
ਜੀ।
ਯੂਜੂਅਲੀ ਮਿਨਿਸਟਰ ਨੂੰ ਅਪੀਲ ਲਿਖਣੀ, ਰਿਕੁਐਸਟ ਪਾਉਣੀ, ਤੁਹਾਡੇ ਕੋਲ ਫਿਊ ਡੇਜ਼ ਦਾ ਟਾਈਮ ਹੁੰਦਾ, ਤੁਸੀਂ ਕਲਾਇੰਟ ਨਾਲ ਡਿਸਕਸ ਕਰਦੇ evidence, first draft, second draft, ਇਦਾਂ ਬੈਕ ਬੈਕ ਐਂਡ ਫੋਰਥ ਹੁੰਦਾ, ਫਿਰ ਤੁਸੀਂ ਆਪਣੀ ਫਾਈਨਲ ਸਬਮਿਸ਼ਨ ਭੇਜਦੇ।
ਜੀ। ਅੱਛਾ, ਜਦੋਂ ਤੁਹਾਡੀ ਗੱਲ ਹੋ ਜਾਂਦੀ ਹੈ ਪੁਲਿਸ ਦੇ ਨਾਲ ਜਾਂ ਪੁਲਿਸ ਸਟੇਸ਼ਨ, ਜੋ ਵੀ ਤੁਹਾਡੀ ਗੱਲ ਹੋਈ, ਤੇ ਤੁਹਾਡਾ ਮੂਡ ਕੀ ਸੀ ਉਸ ਟਾਈਮ?
ਮੈਂ ਓਨੈਸਟਲੀ ਦੱਸਦੀ, ਮੈਂ ਬਹੁਤ ਸਟ੍ਰੈਸਡ ਆਊਟ ਸੀ।
ਕਿਉਂਕਿ ਤੁਸੀਂ ਵੀ Punjabi ਹੋ, ਉਹ ਮੁੰਡਾ ਵੀ Punjabi ਹੈ।
ਜੀ। ਜੀ, ਔਰ ਤੁਸੀਂ ਮੇਰੀ ਸਾਰੀ ਟੀਮ ਨੂੰ ਪੁੱਛ ਲਓ ਕਿ ਮੈਂ ਮੈਂ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮੈਂ ਬਹੁਤ ਜ਼ਿਆਦਾ ਸਟ੍ਰੈਸ ਸੀ ਕਿ ਮੈਂ ਕੀ ਕਰਾਂ ਇਸ ਬੰਦੇ ਲਈ, ਕਿ ਮੈਨੂੰ ਕਿਉਂਕਿ ਜੋ ਵੀ ਹੋ ਰਿਹਾ ਸੀ ਮੈਨੂੰ ਗਲਤ ਹੈ।
ਪਰ ਤੁਹਾਡੇ ਕੋਲ ਐਕਸਪੀਰੀਅੰਸ ਕਾਫੀ ਸੀਗਾ, ਉਸ ਐਕਸਪੀਰੀਅੰਸ ਨੇ ਤੁਹਾਡੀ ਮਦਦ ਕੀਤੀ?
ਜੀ, ਆਫ ਕੋਰਸ, ਆਫ ਕੋਰਸ।
ਹੂੰ
ਫਿਰ ਮੈਂ ਅਮ, ਜਦੋਂ ਅਪੀਲ ਮੈਂ ਇਸ ਮੈਂ ਜਦੋਂ ਮੰਡੇ ਅਪੀਲ ਪਾ ਕੇ ਰਾਤ ਨੂੰ ਸਾਢੇ ਨੌ ਦਸ ਵਜੇ ਅਪੀਲ ਭੇਜੀ ਆ ਰਾਤ ਨੂੰ ਇਮੀਗ੍ਰੇਸ਼ਨ ਨੂੰ, ਮਿਨਿਸਟਰ, ਐਸੋਸੀਏਟ ਮਿਨਿਸਟਰ ਨੂੰ, ਤਾਂ ਉਸ ਟਾਈਮ ਜਦੋਂ ਮੈਂ ਉਹ ਅਪੀਲ ਪਾ ਕੇ ਸੁੱਤੀ ਹਾਂ, ਮੈਨੂੰ ਕਾਫੀ ਕੌਨਫੀਡੈਂਟਲੀ ਇਹ ਸੀ ਕਿ ਨਹੀਂ, ਕੁਛ ਨਾ ਕੁਛ ਤਾਂ ਹੋਊਗਾ, deportation order at least cancel ਤਾਂ ਹੋਊਗਾ।
ਜੀ। ਹੂੰ ਹੂੰ
ਮੈਂ ਬਹੁਤ ਕੌਨਫੀਡੈਂਟਲੀ।
ਫਿਰ ਮੰਡੇ ਤੁਸੀਂ ਸ਼ਾਮ ਨੂੰ ਅਪੀਲ ਪਾਈ, ਫਿਰ ਉਹਦਾ ਕੀ ਰਿਜ਼ਲਟ ਆਇਆ ਟਿਊਜ਼ਡੇ?
ਜੀ, ਮੰਡੇ ਸ਼ਾਮ ਨੂੰ। ਟਿਊਜ਼ਡੇ ਕੁਛ ਨਹੀਂ ਆਇਆ, ਕੋਈ ਹੈਪਨਿੰਗ ਨਹੀਂ ਹੋਈ because ਨਹੀਂ, ਕਿਉਂਕਿ
ਕੋਈ ਹੈਪਨਿੰਗ ਨਹੀਂ ਹੋਈ? ਤੁਹਾਡੀ ਮੁੰਡੇ ਨਾਲ ਗੱਲ ਵੀ ਨਹੀਂ ਹੋਈ? ਪੁਲਿਸ ਪੁਲਿਸ ਨਾਲ, ਇਮੀਗ੍ਰੇਸ਼ਨ ਨਾਲ ਗੱਲ ਵੀ ਨਹੀਂ ਹੋਈ?
ਇਮੀਗ੍ਰੇਸ਼ਨ ਨਾਲ ਹੋਈ। ਮੈਂ ਇੱਕ ਵਾਰੀ ਫੋਨ ਕਰਕੇ ਅਪਡੇਟ ਜ਼ਰੂਰ ਲਿਆ ਕਿ ਮੇਰਾ ਕਲਾਇੰਟ ਕਿੱਦਾਂ ਵਾ, ਔਰ ਮੈਂ ਇਹ ਵੀ ਪੁੱਛਿਆ ਕਿ ਕੀ ਹੋ ਰਿਹਾ, ਕਿਉਂਕਿ ਮੈਨੂੰ ਸਾਢੇ ਤਿੰਨ ਚਾਰ ਵੱਜ ਗਏ ਸੀ ਕਿ ਮੈਨੂੰ ਕੋਈ What's going on.
ਲਿਆ। So what's going on?
ਤਾਂ ਉਹਨਾਂ ਨੇ ਮੈਨੂੰ ਇਮੀਗ੍ਰੇਸ਼ਨ ਨੇ ਇਹ ਦੱਸਿਆ ਕਿ ਤੁਹਾਨੂੰ ਦਸ ਵਜੇ ਤੋਂ ਪਹਿਲਾਂ ਨੋਟੀਫਾਈ ਕਰ ਦਾਂਗੇ ਕੱਲ੍ਹ ਨੂੰ, ਵੈਨਸਡੇ ਤੋਂ ਪਹਿਲਾਂ, ਕਿ ਕੀ ਡਿਸੀਜਨ ਆ।
ਜੀ ਜੀ। ਹੂੰ
ਤਾਂ ਅਮ, ਮੈਨੂੰ ਇੰਨ- ਇੰਨਾ ਕੁ ਦੱਸਿਆ ਗਿਆ। ਤਾਂ ਫਿਰ ਮੈਨੂੰ ਨੈਕਸਟ ਮਾਰਨਿੰਗ ਨੌ ਪੰਦਰਾਂ ਤੇ ਰਫਲੀ ਸਵੇਰੇ ਐਸੋਸੀਏਟ ਮਿਨਿਸਟਰ ਦੇ ਜਿਹੜੇ ਡੈਲੀਗੇਟਡ ਡਿਸੀਜਨ ਮੇਕਰ ਹੁੰਦੇ ਆ, ਉਹਨਾਂ ਦਾ ਮੈਨੂੰ ਈਮੇਲ ਆਉਂਦੀ ਕਿ ਅਸੀਂ ਇੰਟਰਵੀਨ ਨਹੀਂ ਕਰਨਾ ਇਸ ਕੇਸ 'ਚ।
ਅੱਛਾ ਜੀ।
ਤਾਂ ਫਿਰ ਪੰਜ ਮਿੰਟ ਬਾਅਦ, ਲਿਟਰਲੀ ਪੰਜ ਮਿੰਟਸ ਬਾਅਦ, ਮੈਨੂੰ ਇਮੀਗ੍ਰੇਸ਼ਨ ਦੀ ਕਾਲ ਆਉਂਦੀ ਹੈ ਕਿ ਇੱਕ ਵਜੇ ਤੁਹਾਡੀ ਕਲਾਇੰਟ ਦੀ ਫਲਾਈਟ ਆ ਹੁਣ।
ਹੂੰ ਇਹ ਗੱਲ ਬੁੱਧਵਾਰ ਦੀ ਹੈ?
ਜੀ, ਬੁੱਧਵਾਰ ਦੀ ਇੱਕ ਵਜੇ ਤੁਹਾਡੀ ਕਲਾਇੰਟ ਦੀ ਫਲਾਈਟ ਆ, ਅਸੀਂ ਹੁਣ ਉਹਦੀ ਸਾਰੀ ਪ੍ਰੈਪਰੇਸ਼ਨ ਕਰ ਰਹੇ ਹਾਂ ਉਹਨੂੰ ਡਿਪੋਰਟ ਕਰਨ ਦੀ, ਇਨ ਦਾ ਸੈਂਸ ਕਿ ਉਹਦੇ ਲਗੇਜ ਵਗੈਰਾ ਸਾਰਾ ਕੁਝ ਲੈ ਕੇ ਆ ਰਹੇ ਆ, ਤੇ ਦਸ ਦਸ ਵਜੇ ਅਸੀਂ ਉਹਨਾਂ ਨੂੰ ਇਮੀਗ੍ਰੇਸ਼ਨ ਕਲੀਅਰ ਕਰਨੀ ਸ਼ੁਰੂ ਕਰ ਦੇਣੀ ਆ।
ਜੀ। ਹੂੰ ਹੂੰ
ਸੋ ਇਹ ਮੈਨੂੰ ਫਿਰ ਨੌਂ ਵੀਹ ਫੋਨ ਆਇਆ ਇਮੀਗ੍ਰੇਸ਼ਨ ਵੱਲੋਂ, ਇਹ ਲਾਸਟ ਕਾਲ ਸੀ ਉਸ ਟਾਈਮ ਦੀ।
ਜੀ ਠੀਕ ਹੈ।
ਤੇ ਫਿਰ ਮੈਨੂੰ ਕਲਾਇੰਟ ਦਾ ਫੋਨ ਆਉਂਦਾ ਵਾ ਜਦੋਂ ਇਮੀਗ੍ਰੇਸ਼ਨ ਕਲੀਅਰ ਕਰ ਗਏ, ਉਹਨਾਂ ਨੂੰ ਉਹਨਾਂ ਦੀ ਬਿਲੋਂਗਿੰਗਸ ਵਾਪਸ ਕਰਤੀਆਂ।
ਬਿਲਕੁਲ ਜੀ।
ਫਿਰ ਮੈਨੂੰ ਕਲਾਇੰਟ ਦਾ ਫੋਨ ਆਉਂਦਾ, ਉਸ ਟਾਈਮ ਉਹ ਕਾਫੀ ਅਪਸੈਟ ਸੀ।
ਕਿਉਂਕਿ ਕੰਟਰੀ ਛੱਡ ਕੇ ਜਾ ਰਿਹਾ ਸੀ।
ਜੀ ਜੀ ਔਰ ਕਿ ਮੇਰੇ ਨਾਲ ਤਾਂ you know ਮੇਰੇ ਨਾਲ ਧੱਕਾ ਹੋ ਰਿਹਾ ਦੀਦੀ, ਕਿ ਮੈਂ ਕੁਝ ਗਲਤ ਕੀਤਾ ਹੀ ਨਹੀਂ।
ਜੀ।
ਐਂਡ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਨਵਦੀਪ, ਤੁਸੀਂ ਟੈਨਸ਼ਨ ਨਾ ਲਓ, ਮੈਂ ਮੈਂ ਤੁਹਾਡੇ ਲਈ ਸਟ੍ਰੈਸਡ ਆਊਟ ਆ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਣਾ ਬੈਸਟ ਕਰੂੰਗੀ, ਬਟ ਐਟ the moment ਮੇਰੇ ਵੀਰ, at the moment I can't, ਮੈਂ ਇਸ ਚੀਜ਼ ਨੂੰ ਰੋਕ ਨਹੀਂ ਸਕਦੀ, ਬਟ ਮੈਂ ਤੁਹਾਨੂੰ ਇੰਨੀ ਗਾਰੰਟੀ ਕਰਦੀ ਹਾਂ ਕਿ ਮੈਂ ਤੁਹਾਨੂੰ ਵਾਪਸ ਜ਼ਰੂਰ ਲੈ ਕੇ ਆਵਾਂ।
ਹੂੰ ਹੂੰ ਫਿਰ ਵੈਡਨਸਡੇ ਨੂੰ ਤੁਸੀਂ ਕੋਈ ਹੋਰ ਐਫਰਟਸ ਦਿਖਾਏ ਆਪਣੇ?
ਆਫ ਕੋਰਸ।
ਹੂੰ
ਸੋ ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਨਵੀਂ ਆਬਵੀਅਸਲੀ ਨਵੀਂ ਦੀ ਡਿਪੋਰਟੇਸ਼ਨ ਫਲਾਈਟ ਜਦੋਂ ਹੋ ਗਈ, um ਤੁਸੀਂ ਟੀਮ ਨੂੰ ਅਗੇਨ ਪੁੱਛ ਸਕਦੇ ਆ, ਮੈਂ ਉਸ ਉਸ ਟਾਈਮ ਅਗੇਨ ਬਹੁਤ ਤੁਹਾਨੂੰ ਹੁੰਦਾ ਕਿ ਮੈਂ ਇੰਨਾ ਐਫਰਟ ਪਾ ਕੇ ਕੁਝ ਕਰ ਰਹੀ ਹਾਂ, ਕੁਝ ਹੋ ਕਿਉਂ ਨਹੀਂ ਰਿਹਾ।
ਜੀ।
ਫਿਰ ਮੇਰੀ ਟੀਮ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਸਾਰੇ ਸਾਰੇ ਟੀਮ ਨੇ ਕਿ you know ਤੁਸੀਂ ਕੁਝ ਕਰੋ।
ਹੂੰ
ਐਂਡ ਉਸ ਉਸ ਤੋਂ ਬਾਅਦ then ਮੈਂ ਫੇਰ ਦੁਬਾਰਾ ਇਮੀਗ੍ਰੇਸ਼ਨ ਨੂੰ ਈਮੇਲ ਕੀਤੀ ਕਿ ਮੈਨੂੰ ਦਿਖ ਰਿਹਾ ਵਾ ਕਿ ਤੁਸੀਂ ਕਲੀਅਰਲੀ ਆਪਣੀ ਐਕਟ ਨੂੰ, ਇਮੀਗ੍ਰੇਸ਼ਨ ਐਕਟ ਨੂੰ, ਸੈਕਸ਼ਨ ਇੱਕ ਸੌ ਚੁਰੰਜਾ ਦੇ ਤਹਿਤ ਤੁਸੀਂ ਇਮੀਗ੍ਰੇਸ਼ਨ ਐਕਟ ਨੂੰ ਬ੍ਰੀਚ ਕੀਤਾ ਵਾ।
ਹੂੰ ਬ੍ਰੀਚ ਕੀਤਾ, ਠੀਕ ਹੈ।
ਠੀਕ ਆ ਮੇਰੇ ਜੀ, ਕਿਉਂਕਿ ਮੈਂ ਇਮੀਗ੍ਰੇਸ਼ਨ ਐਕਟ ਸਾਰੀ ਰੀਡ ਉਸ ਟਾਈਮ ਕੀਤੀ, ਆਪਣੇ ਕੋਲੀਗਸ, ਆਪਣੇ ਫਰੈਂਡਸ ਦੇ ਨਾਲ ਸਲਾਹ ਕੀਤੀ ਕਿ ਮੈਂ ਆ ਰੀਡ ਕਰ ਰਹੀ ਹਾਂ, ਮੇਰੇ ਇੰਟਰਪ੍ਰੀਟੇਸ਼ਨ ਦੇ ਹਿਸਾਬ ਨਾਲ ਮੇਰਾ ਕਲਾਇੰਟ ਡਿਪੋਰਟ ਨਹੀਂ ਸੀ ਹੋ ਸਕਦਾ, ਕਿ ਤੁਸੀਂ ਮੈਨੂੰ ਇੱਕ ਵਾਰੀ ਚੈੱਕ ਕਰਕੇ ਦੱਸੋ ਕਿ ਮੈਂ ਤੁਸੀਂ ਵੀ ਮੇਰੇ ਨਾਲ ਐਗਰੀ ਕਰਦੇ ਆ।
ਇਹ ਗੱਲ ਵੈਡਨਸਡੇ ਦੀ ਹੈ। ਹੂੰ ਹੂੰ ਹੂੰ
ਸੋ ਮੈਂ ਫਿਊ ਕੋਲੀਗਸ ਤੋਂ ਸਲਾਹ ਲਈ ਐਂਡ ਉਹ ਸਾਰਿਆਂ ਨੇ ਮੈਨੂੰ ਕਿਹਾ ਕਿ ਵੀ ਐਗਰੀ, ਕਿ ਅਸੀਂ ਤਾਂ ਸਾਨੂੰ ਤਾਂ ਇਹੀ ਲੱਗ ਰਿਹਾ ਬੇਸਿਕ ਰੀਡਿੰਗ ਦਾ।
ਹੂੰ ਇਹ ਸਾਰੀ ਗੱਲ ਵੈਡਨਸਡੇ ਦੀ ਹੈ।
ਜੀ, ਵੈਨਸਡੇ ਦੀ ਜਦੋਂ ਲਾਈਕ ਇਦਾਂ ਹੋਇਆ ਹੋ ਗਿਆ, ਫਿਰ ਪਲੇਨ ਸੀ।
ਜੀ, ਉਹ ਮੁੰਡਾ ਪਲੇਨ ਸੀ। ਜੀ।
ਫਿਰ ਮੈਂ ਇਮੀਗ੍ਰੇਸ਼ਨ ਨੂੰ ਈਮੇਲ ਕੀਤੀ ਕਿ ਦੇਖੋ, ਮੈਂ I am confident ਕਿ ਤੁਸੀਂ ਬ੍ਰੀਚ ਕੀਤਾ, ਤੁਸੀਂ ਬਿਲ ਆਫ ਰਾਈਟਸ we breach ਕੀਤੀਆਂ ਵਾ, ਕਿਉਂਕਿ ਤੁਸੀਂ ਮੇਰੇ ਕਲਾਇੰਟ ਨੂੰ ਇੱਕ ਰਾਈਟ ਟੂ ਜਸਟਿਸ ਨਹੀਂ ਦਿੱਤਾ।
ਹੂੰ ਹੂੰ ਹੂੰ
ਹਰ ਕਿਸੇ ਦਾ ਹੱਕ ਹੈ ਆਪਣਾ ਇੱਕ ਵਾਰੀ ਅਪੀਲ ਰੱਖਣਾ, ਆਪਣਾ ਆਪਣਾ ਕੇਸ ਰੱਖਣਾ, ਉਹ ਉਹ ਹਰ ਕਿਸੇ ਦਾ ਜੀ, And New Zealand Bill of Rights ਇਹ ਹੱਕ ਦਿੰਦੀ ਆ ਹਰ ਇੰਡੀਵਿਜੂਅਲ ਨੂੰ, ਐਂਡ ਤੁਸੀਂ ਮੇਰੇ ਕਲਾਇੰਟ ਦਾ ਉਹ ਹੱਕ ਵੀ ਨਹੀਂ ਦਿੱਤਾ ਐਂਡ ਤੁਸੀਂ ਆਪਣੀ ਐਕਟ ਬ੍ਰੀਚ ਕੀਤੀ ਆ, ਕਿ ਮੈਨੂੰ ਇਸ ਗੱਲ ਦਾ ਰਿਟਨ ਦੇ ਵਿੱਚ ਰੀਜ਼ਨ ਚਾਹੀਦਾ ਕਿ ਕਿਸ ਗਰਾਊਂਡਸ ਤੇ ਮੇਰਾ ਕਲਾਇੰਟ ਡਿਪੋਰਟ ਕੀਤਾ ਗਿਆ, ਕਿਸ ਪ੍ਰੋਵੀਜ਼ਨ ਇਮੀਗ੍ਰੇਸ਼ਨ ਐਕਟ ਦੇ ਥੱਲੇ ਤੁਸੀਂ ਕਿਹੜਾ ਪ੍ਰੋਵੀਜ਼ਨ ਦੇ ਬੇਸਿਸ ਤੇ ਮੇਰੇ ਕਲਾਇੰਟ ਨੂੰ ਡਿਪੋਰਟ ਕੀਤਾ।
ਬਿਲਕੁਲ, ਆਪਣੀ ਗੱਲ ਰੱਖ ਸਕਦਾ ਬੰਦਾ। ਜੀ। ਹੂੰ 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 ਜੀ।
ਐਂਡ ਮੈਨੂੰ ਕੱਲ ਸਵੇਰ ਤੱਕ, ਇਹ ਮੈਂ ਥਰਸ ਵੈਨਸਡੇ ਈਵਨਿੰਗ ਨੂੰ ਈਮੇਲ ਲਿਖ ਰਹੀ ਹਾਂ ਕਿ ਮੈਨੂੰ ਕੱਲ ਸਵੇਰ ਤੱਕ as a matter of urgency ਇਸ ਗੱਲ ਦਾ ਜਵਾਬ ਚਾਹੀਦਾ, ਐਂਡ if ਮੈਨੂੰ ਜਵਾਬ ਨਹੀਂ ਆਉਂਦਾ, then ਮੈਂ ਆਪਣੇ ਨੈਕਸਟ ਸਟੈਪਸ ਉਸ ਵੇ ਨਾਲ ਡਿਸਾਈਡ ਕਰਾਂਗੀ।
ਹੂੰ ਪਰ ਸ਼ਰਨ, ਤੁਸੀਂ ਮੈਨੂੰ ਇਹ ਦੱਸੋ, ਜਦੋਂ ਸਾਰੀ ਹੈਪਨਿੰਗ ਹੋ ਗਈ, ਮੁੰਡਾ ਪਲੇਨ ਦੇ ਵਿੱਚ ਬੈਠ ਗਿਆ, ਉਹਦੀ ਅਹ, ਸਾਰੀ ਫਾਈਲ ਉਹਨਾਂ ਨੇ ਕਲੀਅਰ ਕਰਕੇ ਵਾਪਸ ਉਹਨੂੰ ਭੇਜਤਾ, ਹੁਣ ਮੁੰਡਾ ਪਲੇਨ 'ਚ ਹੈ, ਤੁਸੀਂ ਇੱਥੇ ਐਫਰਟ ਕਰ ਰਹੇ ਹੋ, ਕੀ ਤੁਹਾਨੂੰ ਪਤਾ ਸੀ ਕਿ ਮੈਂ ਉਹਨੂੰ ਸੇਵ ਕਰ ਪਾਵਾਂਗੀ ਜਦੋਂ ਫਾਈਟ ਚੱਲ ਰਹੀ ਸੀ?
ਹੂੰ ਹੂੰ ਜੀ, ਸੋ ਮੈਨੂੰ ਇਹ ਤਾਂ ਕੌਨਫੀਡੈਂਸ ਤਾਂ ਸੀ, because I am sure, ਮੈਂ ਇਹੋ ਹੀ ਮੈਂ ਵਾਰ-ਵਾਰ ਤਾਈਓ ਸਾਰਿਆਂ ਨਾਲ ਡਬਲ ਟ੍ਰਿਪਲ ਚੈੱਕ ਕਰਾ ਰਹੀ ਸੀ।
ਕੌਨਫੀਡੈਂਟ ਸੀ? ਕਿਉਂਕਿ ਇਨਲੀਗਲ ਨਹੀਂ ਸੀ ਉਹ, ਲੀਗਲ ਸੀ।
ਹਾਂ, ਹਾਂਜੀ, ਔਰ ਮੈਂ ਸ਼ੋਰ ਸੀ ਕਿ ਦੇਰ ਕਿ ਇਮੀਗ੍ਰੇਸ਼ਨ ਗਲਤੀ ਕਰ ਰਹੀ ਆ, ਇੱਥੇ ਇਮੀਗ੍ਰੇਸ਼ਨ ਗਲਤ ਆ।
ਹੂੰ ਹੂੰ ਮੁੰਡਾ ਮੋਗੇ ਦਾ, ਮੁੰਡਾ Punjab ਦਾ।
ਜੀ।
ਜੀ।
ਹਾਂਜੀ, ਸੋ ਫਿਰ ਮੈਂ ਆਬਵੀਅਸਲੀ ਇਮੀਗ੍ਰੇਸ਼ਨ ਨੂੰ ਕਾਫੀ ਥ੍ਰੈਟਨਿੰਗ ਈਮੇਲ ਕਹਿ ਸਕਦੇ ਹਾਂ ਕਿ ਲਿਖੀ ਕਿ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਔਰ ਮੈਨੂੰ ਸਵੇਰੇ ਅਰਜੈਂਸੀ ਚ ਚਾਹੀਦਾ, ਆਨਸਰ ਚਾਹੀਦਾ, ਅਦਰਵਾਈਜ਼ ਮੈਂ ਆਪਣੇ ਨੈਕਸਟ ਸਟੈਪ ਉਸ ਵੇ ਨਾਲ ਡਿਸਾਈਡ ਕਰੂੰਗੀ।
ਹੂੰ ਕੀਤੀ ਤੁਸੀਂ। ਆਨਸਰ ਚਾਹੀਦਾ। ਜੀ।
ਫਿਰ ਮੈਨੂੰ ਸਾਢੇ ਨੌ ਪਹਿਲਾ ਕਾਲ ਆਇਆ ਸੀ ਇਮੀਗ੍ਰੇਸ਼ਨ ਤੋਂ ਕਿ ਅਸੀਂ ਤੁਹਾਡੀ ਈਮੇਲ ਸਾਡੀ ਤੁਹਾਡੀ ਰਿਸੀਵ ਹੋ ਗਈ ਹੈ।
ਕਾਲ ਤੁਹਾਨੂੰ ਡਾਇਰੈਕਟ ਆਇਆ?
ਜੀ, ਮੈਨੂੰ ਡਾਇਰੈਕਟ ਆਇਆ ਕਿ ਈਮੇਲ ਰਿਸੀਵ ਹੋ ਗਈ, ਅਸੀਂ ਮੀਟਿੰਗ ਕਰ ਰਹੇ ਹਾਂ, ਤਾਂ ਤੁਹਾਨੂੰ ਅਸੀਂ ਅ, ਸਾਨੂੰ ਲੰਚ ਟਾਈਮ ਤੱਕ ਟਾਈਮ ਦਿਓ, ਅਸੀਂ ਗੈਟ ਬੈਕ ਕਰਦੇ ਹਾਂ।
ਜੀ। ਹੂੰ ਹੂੰ ਗੈਟ ਬੈਕ ਕਰਦੇ, ਓਕੇ।
ਜੀ।
ਮਤਲਬ ਤੁਹਾਡੇ ਤੋਂ ਟਾਈਮ ਮੰਗ ਲਿਆ ਉਹਨਾਂ ਨੇ।
ਉਹਨਾਂ ਨੇ ਟਾਈਮ ਮੰਗਿਆ।
ਤੁਹਾਨੂੰ ਕੀ ਲੱਗਿਆ ਜਦੋਂ ਟਾਈਮ ਮੰਗਿਆ ਉਹਨਾਂ ਨੇ? ਤੁਹਾਨੂੰ ਥੋੜਾ ਜਿਹਾ ਸ਼ੋਰ ਹੋ ਗਿਆ ਆਪਣੇ ਆਪ ਤੇ?
ਨ- ਨਹੀਂ, ਮੈਨੂੰ ਉਸ ਟਾਈਮ because ਮੈਨੂੰ ਇੰਨੀ ਇੰਡੀਕੇਸ਼ਨ ਹੋ ਗਈ ਸੀ ਕਿ ਉਹ ਆਪਣੇ ਲਾਇਰਸ ਨਾਲ ਕੰਸਲਟੇਸ਼ਨ ਕਰ ਰਹੇ ਆ, ਸੋ ਆਬਵੀਅਸਲੀ ਉਹਨਾਂ ਨੇ ਵੀ ਆਪਣਾ ਲੀਗਲ ਬੇਸਿਸ ਚੈੱਕ ਕਰਨਾ ਸੀ ਸਾਰਾ ਕੁਝ।
ਕਰਨਗੇ, ਠੀਕ ਹੈ। ਹੂੰ
ਸੋ ਮੈਨੂੰ ਇਹ ਕੌਨਫੀਡੈਂਟ ਤਾਂ ਨਹੀਂ, ਬਟ ਮੈਨੂੰ ਸ਼ੋਰਿਟੀ ਹੋ ਗਈ ਸੀ ਕਿ ਮੇਰੇ ਮੈਟਰ ਨੂੰ ਕੰਸੀਡਰ ਕਰ ਰਹੇ, ਲਾਈਕ ਦੇ ਲੁਕਿੰਗ, ਕਿ ਉਹ ਦੇਖ ਰਹੇ ਆ ਕਿ ਕੀ ਹੋ ਰਿਹਾ।
ਜੀ ਜੀ।
ਤੇ ਮੈਨੂੰ ਲੰਚ ਟਾਈਮ ਕਾਲ ਆਈ, um and I can tell you ਮੈਂ ਜੀ।
ਹੂੰ ਫਿਰ ਇਮੀਗ੍ਰੇਸ਼ਨ ਤੋਂ ਕਾਲ ਆਇਆ? ਜੀ।
ਜੀ, ਐਂਡ ਜਿੱਦਾਂ ਇੱਕ ਤਰ੍ਹਾਂ ਦਾ ਤੁਹਾਡੀ ਹਾਰਟ ਬੀਟ ਸਕਿਪਸ ਅ ਬੀਟ ਕਿ ਨਾਓ ਵਾਟ,
ਹੂੰ ਹੂੰ ਜਦੋਂ ਤੁਸੀਂ ਫੋਨ ਚੱਕਿਆ ਤਾਂ ਮਨ 'ਚ ਕੀ ਚੱਲ ਰਿਹਾ ਸੀ?
ਕਿ please, please it be the outcome, yeah, that I'm hoping for, and I hope that I am I am right.
save ਕਰ ਦੋ।
I knew I was right. I don't actually, but ਇਹ ਆਪਣੀ ਗਲਤੀ ਮੰਨ ਜਾਣ, ਮੈਨੂੰ ਇਹੀ ਸੀ।
ਹੂੰ ਹੂੰ ਹੈਲੋ ਕਰਨ ਤੋਂ ਬਾਅਦ ਕੀ ਉਧਰੋਂ ਆਵਾਜ਼ ਆਈ?
um ਕਿ firstly we would like to apologize,
O great.
and ਅਸੀਂ ਕਹਿੰਦੇ ਕਿ ਕੋਈ ਐਕਸਕਿਊਜ਼ ਨਹੀਂ ਦੇਣਾ ਚਾਹੁੰਦੇ, ਅਸੀਂ ਮੰਨਦੇ ਹਾਂ ਅਸੀਂ ਗਲਤ ਹਾਂ, ਸਾਡੇ ਆਫਿਸਰਸ ਤੋਂ ਗਲਤੀ ਹੋਈ ਆ, ਐਂਡ ਅਸੀਂ ਲੀਗਲ ਟੀਮ ਨਾਲ, ਲਾਇਰਸ ਨਾਲ, ਸਾਰਿਆਂ ਨਾਲ ਚੈੱਕ ਕਰ ਚੁੱਕੇ ਹਾਂ, ਐਂਡ ਤੁਸੀਂ ਜੋ ਈਮੇਲ ਲਿਖੀ ਆ, ਤੁਸੀਂ ਰਾਈਟ ਹੋ, ਅਸੀਂ ਗਲਤ ਹਾਂ।
ਹੂੰ ਹੂੰ ਹੋਈ ਹੈ। ਹੂੰ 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 ਗਲਤ। ਫਿਰ ਕੀ ਡਿਸੀਜਨ ਆਇਆ ਉਹਦਾ ਕਿ ਅਸੀਂ ਤੁਹਾਨੂੰ ਕੋਈ ਈਮੇਲ ਕਰ ਰਹੇ ਹਾਂ, ਕੋਈ ਪੇਪਰ ਸੈਂਡ ਕਰ ਰਹੇ ਹਾਂ?
ਜੀ। ਅ- ਉਹਨਾਂ ਨੇ ਮੈਨੂੰ ਕਿਹਾ ਸੀ ਕਲਾਇੰਟ ਨੂੰ ਫਲਾਈ ਬੈਕ ਕਰਾਂਗੇ ਆਪਣੇ ਐਕਸਪੈਂਸ ਤੇ ਔਰ ਉਹਨੂੰ ਵੀਜ਼ਾ ਵੀ ਦਵਾਂਗੇ।
ਅੱਛਾ। ਹੂੰ ਹੂੰ
ਕਿਹੜਾ ਵੀਜ਼ਾ, ਉਹ ਉਸ ਟਾਈਮ ਮੈਨੂੰ ਕਨਫਰਮ ਨਹੀਂ ਸੀ ਕਰ ਸਕੇ, because I said ਕਿ ਹਜੇ ਅਸੀਂ ਡਿਸਾਈਡ ਕਰ ਰਹੇ ਹਾਂ, ਤੁਹਾਨੂੰ ਡਿਸਾਈਡ ਕਰਕੇ ਦੱਸਾਂਗੇ।
ਜੀ।
ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਨੈਸ਼ਨਲ ਮੈਨੇਜਰ ਦੀ ਕਾਲ ਆਈ ਸੀ ਕਿ ਤੁਸੀਂ ਮੈਨੂੰ ਜੋ ਵੀ ਕਹਿ ਰਹੇ ਹੋ ਹੁਣ ਫੋਨ ਤੇ, ਮੈਨੂੰ ਰਿਟਨ ਦੇ ਵਿੱਚ ਇੱਕ ਈਮੇਲ 'ਚ ਪਾਓ ਕੀ ਕੀ ਤੁਸੀਂ ਮੇਰੇ ਕਲਾਇੰਟ ਨੂੰ ਦੋਗੇ ਔਰ ਕੀ ਕੀ ਸਟੈਪਸ ਆ।
ਹੂੰ ਹੂੰ
ਫਿਰ ਮੈਨੂੰ ਫਰਾਈਡੇ ਮਾਰਨਿੰਗ ਈਮੇਲ ਆ ਗਈ ਸੀ ਕਿ ਅਸੀਂ ਉਹਨਾਂ ਨੂੰ ਫਲਾਈ ਬੈਕ ਕਰ ਰਹੇ ਹਾਂ ਔਰ ਤਿੰਨ ਮਹੀਨਿਆਂ ਦਾ ਵਿਜ਼ਟਰ ਵੀਜ਼ਾ ਦੇ ਰਹੇ ਹਾਂ।
ਤਿੰਨ ਮਹੀਨੇ ਦਾ ਮਤਲਬ ਹੁਣ ਮੁੰਡੇ ਕੋਲ ਤਿੰਨ ਮਹੀਨੇ ਦਾ ਪੀਰੀਅਡ ਹੈਗਾ ਕਿ ਤਿੰਨ ਮਹੀਨੇ ਦੇ ਪੀਰੀਅਡ ਦੇ ਵਿੱਚ ਉਹ ਇਮੀਗ੍ਰੇਸ਼ਨ ਦੇ ਖਰਚੇ ਦੇ ਵਾਪਸ ਆ ਸਕਦਾ ਹੈ, ਰਾਈਟ?
ਜੀ। ਜੀ।
ਇਹੀ ਪ੍ਰੋਸੈਸ ਹੈ?
ਜੀ।
ਜੀ। ਫਿਰ ਉਹ ਮੁੰਡੇ ਨੂੰ ਤੁਸੀਂ ਫੋਨ ਕੀਤਾ, ਮੈਸੇਜ ਕੀਤਾ, ਕੀ ਕੀਤਾ? ਇਹ ਗੱਲ ਥਰਸਡੇ ਦੀ ਹੈ।
ਹਾਂਜੀ, ਥਰਸਡੇ ਦੀ।
ਮੰਡੇ ਨੂੰ ਦੋਸਤੋ ਉਹਨੂੰ ਸਵੇਰੇ ਅਰੈਸਟ ਕੀਤਾ ਜਾਂਦਾ ਪੁਲਿਸ ਦੇ ਵੱਲੋਂ, ਮੈਨਕਾਊ auckland ਥਾਣੇ ਵਿੱਚ ਉਹਨੂੰ ਲੈ ਕੇ ਜਾਂਦਾ, ਪੁਲਿਸ ਸਟੇਸ਼ਨ ਲੈ ਕੇ ਜਾਣਾ, ਲੈ ਕੇ ਜਾਂਦੇ ਨੇ।
ਜੀ। ਜੀ। ਜੀ ਜੀ। ਹਾਂਜੀ ਹਾਂਜੀ।
ਤੇ ਟਿਊਜ਼ਡੇ ਨੂੰ ਕੋਈ ਹੈਪਨਿੰਗ ਨਹੀਂ ਹੁੰਦੀ।
ਜੀ।
ਮੰਡੇ ਨੂੰ ਤੁਸੀਂ ਆਪਣੇ ਐਫਰਟ ਸਾਰੇ ਲਗਾ ਦਿੰਦੇ ਹੋ, ਟਿਊਜ਼ਡੇ ਨੂੰ ਕੋਈ ਹੈਪਨਿੰਗ ਨਹੀਂ ਹੁੰਦੀ, ਵੈਡਨਸਡੇ ਨੂੰ ਦੁਬਾਰਾ ਕੰਮ ਸਟਾਰਟ ਹੋ ਜਾਂਦਾ ਹੈ।
ਜੀ। ਹਮ ਹਾਂਜੀ।
ਫਿਰ ਤੁਸੀਂ ਪਰੇਸ਼ਾਨ ਰਹੇ ਕਾਫੀ ਮੁੰਡੇ ਕਰਕੇ, ਕਿਉਂਕਿ ਮੈਂ ਵੀ ਪੰਜਾਬਣ ਹਾਂ, ਮੈਂ ਇੱਥੇ ਦੀ ਬੋਰਨ ਹਾਂ, ਮੁੰਡਾ Punjabi ਮੋਗੇ ਤੋਂ ਹੈ, Punjab ਤੋਂ।
ਹਾਂ। ਹਮ
ਤੇ ਉਸ ਤੋਂ ਬਾਅਦ ਥਰਸਡੇ ਮਾਰਨਿੰਗ ਉਹਨਾਂ ਨੇ ਤੁਹਾਡੇ ਟਾਈਮ ਮੰਗਿਆ, ਥਰਸਡੇ ਬਿਫੋਰ ਲੰਚ ਜਾਂ ਲੰਚ ਟਾਈਮ ਦੇ ਵਿੱਚ ਉਹਨਾਂ ਨੇ ਤੁਹਾਨੂੰ ਪੂਰੀ ਕਲੈਰੀਫਾਈ ਕਰਤਾ ਕਿ ਮੁੰਡੇ ਨੂੰ ਅਸੀਂ ਤਿੰਨ ਮਹੀਨੇ ਦਾ ਵੀਜ਼ਾ ਦੇ ਰਹੇ ਹਾਂ, ਇਮੀਗ੍ਰੇਸ਼ਨ ਦੇ ਖਰਚੇ ਤੇ ਉਹ ਬੈਕ ਟੂ New Zealand ਆਏਗਾ।
ਹਮ ਜੀ। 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 ਹਾਂਜੀ, ਆ ਰਿਹਾ। ਹਾਂਜੀ। ਸੋ ਜਦੋਂ ਮੈਨੂੰ ਕਾਲ ਆਇਆ, ਆਬਵੀਅਸਲੀ ਫਰਸਟ ਮੇਰਾ ਇਨਸਟਿੰਕਟ ਸੀ ਕਿ ਮੈਂ ਆਪਣੇ ਕਲਾਇੰਟ ਨੂੰ ਦੱਸਾਂ ਕਿ ਇੱਦਾਂ ਹੋ ਗਿਆ।
ਹੂੰ ਹੂੰ
ਤਾਂ ਮੈਂ ਕਲਾਇੰਟ ਨੂੰ ਫੋਨ ਕੀਤਾ, ਬਟ ਆਬਵੀਅਸਲੀ ਉਹ ਫਲਾਈਟ 'ਚ ਸੀ, ਫੋਨ ਨਹੀਂ ਆ ਸਕਦਾ।
ਫਲਾਈਟ ਸੀ। ਇਹ ਵੀ ਬੜੀ ਕਮਾਲ ਦੀ ਗੱਲ ਹੈ ਕਿ ਇੱਥੇ ਫਾਈਟ ਚੱਲ ਰਹੀ ਹੈ, ਉਹ ਮੁੰਡੇ ਨੂੰ ਪਤਾ ਨਹੀਂ ਕੀ ਹੋਣਾ ਕਿ ਮੇਰੇ ਨਾਲ ਕੀ ਹੈਪਨਿੰਗ ਹੋਊਗੀ, ਕੀ ਬਣ ਗਈ ਥੋੜੇ ਜਿਹੇ ਘੰਟਿਆਂ 'ਚ।
ਜੀ। ਹਾਂਜੀ, ਉਹੀ, ਯੈਸ ਯੈਸ।
ਤੇ ਉਸ ਤੋਂ ਬਾਅਦ ਤੁਹਾਡੇ ਕੋਲ ਰਿਜ਼ਲਟ ਆ ਵੀ ਗਿਆ ਤੇ ਤੁਸੀਂ ਉਹਨੂੰ ਰਿਜ਼ਲਟ ਸੁਣਾ ਵੀ ਨਹੀਂ ਸਕਦੇ।
ਹਾਂ। ਜੀ ਜੀ। ਔਰ ਆਫਿਸ ਦੇ ਵਿੱਚ ਉਸ ਟਾਈਮ ਮੈਂ ਤੁਹਾਨੂੰ ਦੱਸ ਸਕਦੀ, ਲੀਗਲ ਐਸੋਸੀਏਟਸ ਦੇ ਆਫਿਸ ਦੇ ਵਿੱਚ ਇੰਨੀ ਖੁਸ਼ੀ ਸੀ ਉਸ ਟਾਈਮ, ਬਹੁਤ ਬਹੁਤ।
ਹੂੰ ਖੁਸ਼ੀ ਦਾ ਮਾਹੌਲ ਸੀ। ਹੂੰ
ਐਂਡ ਪਰ ਸਾਨੂੰ ਇਹ ਸੀ ਕਿ ਅਸੀਂ ਫਟਾਫਟ ਕਲਾਇੰਟ ਨੂੰ ਦੱਸ ਸਕੀਏ।
ਹੂੰ
ਸੋ ਕਲਾਇੰਟ ਨੂੰ ਮੈਂ ਉਸ ਟਾਈਮ ਫੋਨ ਕੀਤਾ, ਨਹੀਂ ਆਨਸਰ ਕੀਤਾ। ਫਿਰ ਮੈਂ ਉਹਨੂੰ ਮੈਸੇਜ ਛੱਡਿਆ ਕਿ ਨਵੀ, ਲੈਂਡ ਹੁੰਦਿਆਂ ਸਾਰ ਬਹੁਤ ਇੰਪੋਰਟੈਂਟ ਗੱਲ ਕਰਨੀ ਆ, ਪਲੀਜ਼ ਸਭ ਤੋਂ ਪਹਿਲਾਂ ਕਾਲ ਮੈਨੂੰ ਕਰਿਓ।
ਮੈਨੂੰ ਕਰੀ। ਹੂੰ
ਔਰ ਉਸ ਟਾਈਮ ਮੈਂ ਟਰਾਈ ਵੀ ਕੀਤਾ ਕਿ ਕਿਸੇ ਰਿਸ਼ਤੇਦਾਰ ਦਾ ਨੰਬਰ ਜਾਂ ਕਿਸੇ ਵੇਲੇ ਮੈਨੂੰ ਮਿਲ ਜਾਵੇ ਕਿ ਮੈਂ ਉਹਨਾਂ ਦੀ ਫੈਮਿਲੀ ਨੂੰ ਹੀ ਦੱਸ ਸਕਾਂ ਕਿ ਇੱਦਾਂ ਇੱਦਾਂ ਸਿਚੁਏਸ਼ਨ ਆ, ਬਟ ਕੋਈ ਨੰਬਰ ਨਹੀਂ ਮਿਲਿਆ।
ਮਿਲ ਜੇ ਦੱਸਦਾ। ਫਿਰ ਨਵੀ ਨੇ ਤੁਹਾਨੂੰ ਫੋਨ ਕੀਤਾ?
ਨਵੀ ਨੇ ਮੈਨੂੰ ਫੋਨ ਕੀਤਾ ਰਫਲੀ ਦੋ ਕੁ ਘੰਟਿਆਂ ਬਾਅਦ,
ਹੂੰ
ਦੋ ਤੋਂ ਤਿੰਨ ਵਜੇ ਦਾ ਟਾਈਮ ਸੀ ਜਦੋਂ ਲੈਂਡ ਹੋਏ, ਕਿ ਦੀਦੀ ਮੈਂ ਹੁਣੇ ਲੈਂਡ ਹੋਇਆ, ਕਿ ਤੁਹਾਡੀ ਕਾਲ ਮਿਸ ਹੋਈ ਸੀ, ਕਿ ਕੀ ਗੱਲ ਆ? ਐਂਡ I ਸੈਡ, ਨਵੀ, ਜਦੋਂ ਤੁਸੀਂ ਇੱਥੋਂ ਤੁਰੇ ਸੀ ਮੈਂ ਤੁਹਾਨੂੰ ਕੀ ਗੱਲ ਕਹੀ ਸੀ?
ਹੂੰ ਹੂੰ
ਉਹ ਕਹਿੰਦੇ ਤੁਸੀਂ ਮੈਨੂੰ ਕਿਹਾ ਸੀ, ਮੈਂ ਲਾਸਟ ਗੱਲ ਉਹਨਾਂ ਨੇ ਕਿ ਤੁਸੀਂ ਟੈਨਸ਼ਨ ਨਾ ਲਓ ਮੇਰੇ ਵੀਰ, ਮੈਂ ਤੁਹਾਨੂੰ ਵਾਪਸ ਲੈ ਕੇ ਆਉਂਗੀ।
ਹੂੰ
ਤਾਂ ਉਹ ਕਹਿੰਦਾ ਤੁਸੀਂ ਮੈਨੂੰ ਇਹ ਗੱਲ ਕਹੀ ਸੀ। ਮੈਂ ਕਿਹਾ ਫਿਰ ਤੁਸੀਂ ਵਾਪਸ ਆ ਰਹੇ ਹੋ।
ਹੂੰ ਅੱਛਾ। ਫਿਰ ਉਹਨੇ ਕੀ ਕਿਹਾ ਫੋਨ ਤੇ ਤੁਹਾਨੂੰ?
ਐਂਡ ਉਹ ਵੈਲ ਕਹਿੰਦੇ ਤੁਸੀਂ ਦੀਦੀ ਸੀਰੀਅਸ ਆ, ਕਿ ਤੁਸੀਂ are you sure? ਮੈਂ ਕਿਹਾ ਹਾਂਜੀ ਨਵੀ, ਮੈਂ ਹੰਡਰਡ ਪਰਸੈਂਟ ਸ਼ੋਰ ਹੋ ਕੇ ਹੀ ਤੁਹਾਨੂੰ ਦੱਸ ਰਹੀ ਹਾਂ, ਮੈਨੂੰ ਇਮੀਗ੍ਰੇਸ਼ਨ ਵੱਲੋਂ ਇਹ ਫੋਨ ਆ।
ਜੀ।
ਤਾਂ ਉਹ ਮੈਨੂੰ ਉਹ ਇੰਨਾ ਐਕਸਾਈਟਡ ਸੀ, ਮੈਂ ਐਕਸਾਈਟਮੈਂਟ ਦੱਸ ਨਹੀਂ ਸਕਦੀ ਉਸ ਟਾਈਮ। ਤਾਂ ਇੰਨੇ ਐਕਸਾਈਟਡ ਸੀ, ਤਾਂ ਉਹਨਾਂ ਨੂੰ ਇਹ ਨਹੀਂ ਸੀ ਸਮਝ ਲੱਗ ਰਿਹਾ ਕਿ ਹੁਣ ਮੈਂ ਇਮੀਗ੍ਰੇਸ਼ਨ India ਵਾਲੀ ਕਲੀਅਰ ਕਰਾਂ ਜਾਂ ਮੈਂ ਸਿੱਧਾ ਵਾਪਸੀ ਫਲਾਈਟ ਫਲਾਈਟ ਤੇ ਬਹਿ ਜਾਊਂਗਾ।
ਹੂੰ ਬਸ ਜੀ ਜੀ।
ਤਾਂ ਫਿਰ ਮੈਂ ਉਸ ਟਾਈਮ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਕਲੀਅਰ ਕਰੋ, ਐਟਲੀਸਟ ਆਪਣੀ ਫੈਮਿਲੀ ਨੂੰ ਤਾਂ ਮਿਲੋ।
ਮਿਲੋ।
ਤਾਂ ਹਜੇ ਅਰੇਂਜ ਕਰਨ ਦਾ ਜਿਹੜਾ ਸ- ਤੁਹਾਡੇ ਵਾਪਸੀ ਦੀ ਅਰੇਂਜਮੈਂਟ ਆ, ਉਹਨੂੰ ਟਾਈਮ ਲੱਗੂਗਾ, ਤਾਂ ਪਰ ਤੁਸੀਂ ਕੋਈ ਨਹੀਂ, ਆਪਣੀ ਫੈਮਿਲੀ ਨੂੰ ਤਾਂ ਬਾਹਰ ਜਾ ਕੇ ਮਿਲੋ ਐਟਲੀਸਟ।
ਹਮ, ਦੋਸਤੋ ਨੂੰ ਵੀ ਦੱਸ ਦਈਏ, ਲੀਗਲ ਐਸੋਸੀਏਟਸ ਦੀ ਟੀਮ ਨੇ ਬਹੁਤ ਵੱਡੀ ਜਿੱਤ ਜਿੱਤੀ ਹੈ। ਇੱਕ ਵਾਰੀ ਬੜੀ ਵੱਡੀ ਫਾਈਟ ਕਰਨ ਤੋਂ ਬਾਅਦ ਇੱਕ ਨੌਜਵਾਨ Punjabi ਨੂੰ ਵਾਪਸ ਲਿਆਉਣ ਦੇ ਵਿੱਚ ਲੀਗਲ ਐਸੋਸੀਏਟਸ ਟੀਮ, ਖਾਸ ਕਰਕੇ ਸ਼ਰਨ ਸੰਧੂ ਜਿਹੜੇ ਬੋਰਨ ਨੇ New Zealand ਦੇ, ਉਹ ਸਫਲ ਨੇ। Punjabi ਦੇ ਵਿੱਚ ਬੜੇ ਮਾਹਿਰ ਨੇ, Punjabi ਬਹੁਤ ਵਧੀਆ ਸਮਝਦੇ ਵੀ ਨੇ, ਬੋਲਦੇ ਵੀ ਨੇ। ਤੇ ਅਸੀਂ ਸ਼ਰਨ ਰੀਅਲੀ ਤੁਹਾਡਾ thanks ਕਰਦੇ ਹਾਂ ਕਿ ਤੁਹਾਡੀ ਦੂਜੀ ਜਿੱਤ ਹੈ।
Thank you ਤੁਹਾਡਾ।
ਇੱਕ ਵਾਰੀ ਪਹਿਲਾਂ ਆਪਾਂ ਇਸ ਟੌਪਿਕ ਤੇ ਗੱਲ ਕੀਤੀ ਸੀ, ਜਿਹੜਾ ਮੁੰਡਾ ਉਹ ਵੀ ਬੋਰਨ ਸੀ ਇੱਥੇ ਦਾ, ਉਹ ਤਾਂ ਬੜਾ ਯੰਗ ਸੀ, ਹਨਾ?
ਜੀ। ਜੀ।
I think ਬਿਲੋ ਵੀਹ।
ਜੀ।
ਤੇ ਉਦੋਂ ਆਪਾਂ ਨੇ ਚਾਈਨਾ ਦੇ ਵਿੱਚ ਦਲਜੀਤ ਸਿੰਘ ਵਿਰਕ ਭਾਜੀ ਜਿਹੜੇ ਨੇ auckland ਵਾਲੇ, ਉਹਨਾਂ ਨਾਲ ਗੱਲਬਾਤ ਵੀ ਕੀਤੀ, ਸਾਰਾ ਤੁਸੀਂ ਮਾਮਲਾ ਦੱਸਿਆ ਵੀ, ਉਹ ਵੀ ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ, ਲੋਕਾਂ ਨੇ ਤੁਹਾਨੂੰ ਬਹੁਤ ਪਿਆਰ ਦਿੱਤਾ।
ਜੀ। ਹਾਂਜੀ।
ਅਸੀਂ ਵੀ ਕਹਾਂਗੇ ਪ੍ਰਮਾਤਮਾ ਤੁਹਾਨੂੰ ਇੱਦਾਂ ਹੱਸਦਾ ਵਸਦਾ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਤੁਸੀਂ ਪੰਜਾਬੀਆਂ ਦੀ ਆਵਾਜ਼ ਬਣ ਕੇ ਕੰਮ ਕਰਦੇ ਰਹੋ।
Thank you ਜੀ।
ਜੀ, ਬਹੁਤ thank you ਤੁਹਾਡਾ, ਧੰਨਵਾਦ।
thank you ਜੀ।